ਅੰਦਰ ਦੇ ਹਾਲਾਤ ਤੁਹਾਨੂੰ ਦਿਖਾਏ ਆ ਗੁਰੂ ਗੋਬਿੰਦ ਸਿੰਘ ਮੈਡੀਕਲ ਕਾਲਜ ਫਰੀਦਕੋਟ ਦੇ ਹਸਪਤਾਲ ਦੇ। ਸਾਰੇ ਮਰੀਜ਼ਾਂ ਦੇ ਏਸੀ ਬੰਦ ਨੇ, ਜਿਨ੍ਹਾਂ ਦੇ ਵਿਚਾਰਿਆਂ ਦੇ ਕੀਮੋ ਲੱਗੀ ਹੈ ਕੈਂਸਰ ਦੀ। ਯਾਰ ਭਗਵੰਤ ਸਿਆਂ, ਪੰਜ ਪੰਜ ਕਰੋੜ ਰੁਪਈਆ ਇੱਕ ਰੈਲੀ ਤੇ ਲਾਤਾ। ਉਹ ਇੱਕ ਰੈਲੀ ਦੇ ਪੰਜ ਕਰੋੜ ਰੁਪਈਆ, ਬੱਸਾਂ ਤੇ ਖਰਚਾ, ਤੇਲ ਤੇ ਖਰਚਾ, ਸੋਸ਼ਲ ਮੀਡੀਆ ਤੇ ਖਰਚਾ, ਆਪਦੀਆਂ ਫੋਟੋਆਂ ਲਵਾਉਣ ਤੇ ਯਾਰ ਲੱਖਾਂ ਕਰੋੜਾਂ। ਅੱਜ ਤੜਫਦੇ ਆ ਵਿਚਾਰੇ ਕੀਮੋ ਲੱਗੀ ਵਾਲੇ ਮਰੀਜ਼, ਇਹਨਾਂ ਨੂੰ ਸੁੱਖ ਦਾ ਸਾਹ ਆ ਜੀ। ਘੱਟੋ ਘੱਟ ਅਕਲ ਨੂੰ ਹੱਥ ਮਾਰੋ। ਜਿਹੜਾ ਪੈਸਾ ਤੁਸੀਂ ਬਰਬਾਦ ਕਰ ਰਹੇ ਹੋ ਪੰਜਾਬ ਦੇ ਖਜ਼ਾਨੇ 'ਚੋਂ, ਪੈਸਾ ਤੁਸੀਂ ਰੈਲੀਆਂ ਤੇ, ਆਪਦੀਆਂ ਮਸ਼ਹੂਰੀਆਂ ਤੇ, ਬੋਰਡਾਂ ਤੇ, ਐਡਾਂ ਤੇ, ਚੈਨਲਾਂ ਨੂੰ ਖਰੀਦਣ ਤੇ ਪਾਣੀ ਨੂੰ ਵਹਾ ਰਹੇ ਆ, ਉਹੀ ਪੈਸਾ ਵਿਚਾਰੇ ਦੁਖਿਆਰੀ ਲੋਕਾਂ ਤੇ ਲਾ। ਤੈਨੂੰ ਕੋਈ ਸੀਸ ਦੇਣ, ਤੈਨੂੰ ਕੋਈ ਲੰਮੀ ਜ਼ਿੰਦਗੀ ਦੀ ਤੇਰੀ ਦੀ ਕਾਮਨਾ ਕਰਨ, ਹੋ ਸਕਦਾ ਤੈਨੂੰ ਦੁਬਾਰੇ ਇਹੀ ਲੋਕ ਵਿਚਾਰੇ ਮੁੱਖ ਮੰਤਰੀ ਬਣਾ ਦੇਣ। ਇਹਨਾਂ ਦੀ ਸੁਣਾ ਕੇ ਫਰਿਆਦ, ਜਿਹੜੇ ਤੜਫਦੇ ਆ, ਇੰਨੀ ਹੀਟ ਆ ਕੀਮੋ 'ਚ, ਵਾਲ ਝਾੜ ਦਿੰਦੀ ਐ, ਸਾਰਾ ਸਰੀਰ ਸੁਕਾ ਦਿੰਦੀ ਐ, ਤੇ ਉਹ ਤੜਫਦੇ ਨੇ ਪਏ ਯਾਰ ਪੱਖਿਆਂ 'ਚ, ਇਕੱਲੇ ਪੱਖੇ ਵੀ ਤੱਤੀ ਹਵਾ ਮਾਰਦੇ ਆ, ਚਾਰ ਚੁਫੇਰੋਂ ਕਮਰੇ ਬੰਦ ਆ, ਏਸੀ ਤੁਹਾਡੇ ਮੱਚੇ ਪਏ। ਸ਼ਰਮ ਕਰੋ, ਮਾੜੀ ਮੋਟੀ ਸ਼ਰਮ ਕਰੋ, ਬਦਲਾ ਲਓ, ਸ਼ਰਮ ਕਰੋ। ਉਹ ਇਨਕਲਾਬੀਓ, ਖੌਤੀਓ, ਜਾਲੀਓ, ਕਹਿੰਦੇ ਰਾਹ ਹਰਿਆਣੇ ਸਰਕਾਰ ਬਣਾਉਣੀ ਐ, ਆਹ ਤਾਂ ਸਾਂਭ ਲਾ ਪੰਜਾਬ ਨੂੰ।
ਦੇਖੋ, ਗੱਲ ਸੁਣੋ, ਇਹਨੂੰ ਅਸੀਂ ਵੀਸੀ ਨੂੰ ਬਦਲਾਉਣ 'ਚ ਵੀ ਆਏ ਸੀਗੇ ਪਹਿਲਾਂ ਕਿ ਇਹਦਾ ਮੈਡੀਕਲ ਦਾ ਪ੍ਰਬੰਧ ਅੱਛਾ ਨਹੀਂ, ਕਾਲਜ ਦਾ ਪ੍ਰਬੰਧ ਅੱਛਾ ਨਹੀਂ, ਇੱਥੇ ਚਾਦਰਾਂ ਦਾ ਮਸਲਾ ਸੀ, ਹੋਰ ਬੜੇ ਮਸਲੇ ਸੀਗੇ। ਮੈਨੂੰ ਇਹ ਨਹੀਂ ਸਮਝ ਆਉਂਦੀ ਜਿਹੜਾ ਇਹ ਨਵਾਂ ਆਇਆ ਇਹ ਕੀ ਕਰ ਰਿਹਾ। ਇੱਥੇ ਕੋਈ ਕੈਂਸਰ ਵਾਰਡ 'ਚ ਆਏ ਹਾਂ, ਇੱਥੇ ਨਾ ਕੋਈ ਏਸੀ ਕੰਮ ਕਰ ਰਿਹਾ, ਮਰੀਜ਼ ਸਾਰੇ ਵਿਚਾਰੇ ਗਰਮੀ ਨਾਲ ਮਰੀ ਜਾਂਦੇ। ਕੀਮੋ ਜਿਹਨੂੰ ਦਿੰਨੇ ਉਹਦਾ ਹਾਲ ਕੀ ਹੁੰਦਾ? ਕੀਮੋ ਤੋਂ ਬਾਅਦ ਹਾਲ ਕੀ ਹੁੰਦਾ ਮਰੀਜ਼ ਦਾ? ਮੈਨੂੰ ਲੱਗਦਾ ਇਹਨਾਂ ਨੂੰ ਪਤਾ ਨਹੀਂ ਜੋ ਬੰਦੇ ਸੁਣ ਰਹੇ ਨੇ। ਕੀਮੋ ਤੋਂ ਬਾਅਦ ਅੰਦਰ ਅੱਗ ਲੱਗ ਜਾਂਦੀ ਹੈ ਬੰਦੇ ਦੇ, ਇੰਨੀ ਗਰਮੀ ਮਹਿਸੂਸ ਹੁੰਦੀ ਹੈ, ਇੰਨੇ ਕੈਮੀਕਲ ਉਹਦੇ ਅੰਦਰ ਜਾਂਦੇ ਨੇ। ਉਸ ਤੋਂ ਬਾਅਦ ਏਸੀ ਨਾ ਹੋਵੇ, ਉਹ ਵੀ ਇੰਨੀ ਗਰਮੀ ਤੋਂ। ਔਰ ਸਭ ਤੋਂ ਅਹਿਮ ਗੱਲ, ਇੱਥੇ ਲੋਕਾਂ ਨੇ ਬੜਿਆਂ ਨੇ ਦਾਨ ਕੀਤੇ ਨੇ ਕਿ ਏਸੀ ਦਾਨ ਕੀਤੇ ਹੋਏ ਏਸੀ ਲੱਗੇ ਨੇ, ਤੁਸੀਂ ਉਹਨਾਂ ਨੂੰ ਚਲਾ ਵੀ ਨਹੀਂ ਸਕਦੇ ਯਾਰ, ਤੁਸੀਂ ਚਲਾ ਵੀ ਨਹੀਂ ਸਕਦੇ। ਲਾਹਨਤ ਦੀ ਗੱਲ ਹੈ। ਇੱਥੋਂ ਹੀ ਗਏ ਨੇ, ਸਪੀਕਰ ਸਾਹਿਬ ਆਉਂਦੇ ਰਹੇ ਨੇ ਇੱਥੇ, ਹੋਰ ਬਾਕੀ ਦੇ ਜਿੰਨੀ ਉਹਨਾਂ ਸਰਕਾਰ ਬਣੀ ਹੋਈ ਹੈ ਸਾਰੇ ਆ ਕੇ ਕਹਿੰਦੇ ਰਹੇ ਨੇ ਕਿ ਦੇਖੋ ਜੀ ਆਹ ਮਾੜਾ ਹੈ, ਆਹ ਮਾੜਾ ਹੈ। ਉਹ ਇੱਕ ਹੋਰ ਬੜੀ ਵਿਡੰਬਨਾ ਹੈ, ਤੁਸੀਂ ਉਹਨੇ ਮੁਹੱਲਾ ਕਲੀਨਿਕ, ਅਸੀਂ ਪਹਿਲਾਂ ਵੀ ਬੜੇ ਵਾਰੀ ਕਿਹਾ ਹੈ ਉਦੋਂ ਜਦੋਂ ਇਲੈਕਸ਼ਨ ਹੋਣ ਵਾਲੇ ਸੀ ਕਿ ਜੋ ਐਗਜ਼ਿਸਟਿੰਗ ਮੈਡੀਕਲ ਵਾਲੇ ਸਾਡੇ ਸੈਂਟਰ ਨੇ, ਹਸਪੀਟਲ ਨੇ, ਉਹਨਾਂ ਨੂੰ ਬੈਟਰ ਕਰ ਲਓ। ਨਵੇਂ ਮੁਹੱਲਾ ਮੁਹੱਲਾ ਕਲੀਨਿਕ ਬਣਾਉਣ ਦੀ ਬਜਾਏ ਇਹਨਾਂ ਏਸੀਆਂ ਨੂੰ, ਇਹਨਾਂ ਵਾਰਡਾਂ ਨੂੰ ਸਹੀ ਕਰ ਲਓ, ਲੋਕਾਂ ਨੂੰ ਮਾੜਿਆਂ ਦੀ ਰਾਹਤ ਮਿਲ ਜੇ। ਕੀ ਤੁਸੀਂ ਇਹ ਨਹੀਂ ਕਰ ਸਕਦੇ? ਸਭ ਤੋਂ ਜ਼ਰੂਰੀ ਆਹ ਚੀਜ਼ ਹੈ। ਨਹੀਂ ਜੀ, ਇੰਨੇ ਮੁਹੱਲਾ ਕਲੀਨਿਕ ਹੋ ਗਏ, ਜਿਹੜੇ ਐਗਜ਼ਿਸਟਿੰਗ ਹਸਪੀਟਲ ਨੇ ਉਹ ਖਰਾਬ ਹੋ ਗਏ। ਅਜੀਬ ਗੱਲ ਹੈ, ਪਤਾ ਨਹੀਂ ਕਿਉਂ ਨਹੀਂ ਕਰਨਗੇ। ਆ ਹੁਣ ਵੀ ਵੇਖ ਲਓ ਆ ਕੇ, ਜੇ ਬਦਲਾਅ ਵਾਲੀ ਗੱਲ ਵਾਕਈ ਕਰਨੀ ਹੈ ਤਾਂ ਇਹਨਾਂ ਨੂੰ ਚਲਾਓ ਏਸੀ। ਬਦਲਾਅ ਤੋਂ ਪਹਿਲਾਂ ਵੀ ਇੱਥੇ ਏਸੀ ਨਹੀਂ ਚੱਲਦੇ ਸੀ ਤੇ ਹੁਣ ਵੀ ਨਹੀਂ ਚੱਲਦੇ, ਤਾਂ ਬਦਲਾਅ ਕੀ ਹੈ ਵੀ?
ਲੋਕਲ ਵਿਧਾਇਕ ਬਹੁਤ ਆਉਂਦੇ ਰਹੇ ਨੇ, ਗੁਰਦਿੱਤ ਸਿੰਘ ਸੇਖੋਂ ਪਹਿਲਾਂ ਤਾਂ ਆਉਂਦੇ ਨੇ।
ਗੁਰਦਿੱਤ ਸਿੰਘ ਸੇਖੋਂ ਆਉਂਦੇ ਰਹੇ, ਸਪੀਕਰ ਸਾਹਿਬ ਆਉਂਦੇ ਰਹੇ, ਮੁੱਖ ਮੰਤਰੀ ਆਉਂਦੇ ਰਹੇ, ਮਤਲਬ ਫਾਇਦਾ ਕੀ ਆਉਣ ਦਾ? ਜਾਂ ਬਣਨ ਤੋਂ ਪਹਿਲਾਂ ਕੁਝ ਹੋਰ, ਬਣਨ ਤੋਂ ਬਾਅਦ ਕੁਝ ਹੋਰ। ਇਹ ਜਿਹੜਾ ਫਰਕ ਹੈ, ਇਸੇ ਨੇ ਤਾਂ ਸੱਤਿਆਨਾਸ਼ ਕੀਤਾ ਹੋਇਆ। ਇਹ ਫਰਕ ਹੀ ਤਾਂ ਖਤਮ ਹੋਣਾ ਚਾਹੀਦਾ।
ਸਾਰੇ ਬਦਲਾਅ ਕੀ ਹੈ ਇਹ?
ਆ ਚੱਲੋਗੇ, ਦਿਖਾ ਦਿਓ। ਚਲੋ ਜੀ, ਆ ਜਾਓ ਜੀ, ਆ ਜਾਓ ਪੱਤਰਕਾਰ ਸਾਹਿਬ, ਆਓ ਜੀ। ਆਪਾਂ ਇਹਨਾਂ ਨੂੰ ਭੈਣ ਮੇਰੀ ਵੀਡੀਓ ਅਸੀਂ ਬਣਾ ਨਹੀਂ ਸਕਦੇ। ਕਿਉਂ? ਕਾਰਨ ਦੱਸੋ। ਤੁਸੀਂ ਹਾਲ ਦੇਖੋਗੇ ਅੱਜ? ਖੇਚਲਾ ਕਰੋਗੇ ਮਾੜੀ ਜਿਹੀ? ਇੱਥੇ ਦੋ ਨਹੀਂ, ਤੁਸੀਂ ਮਰੀਜ਼ਾਂ ਦਾ ਹਾਲ ਦੇਖੋਗੇ? ਕੀਮੋ ਇੱਕ ਵਾਰੀ ਤੁਸੀਂ ਹਾਲਾਤ ਤਾਂ ਦੇਖ ਲਓ।
ਚਲੋ ਆਜੋ, ਬੈਠ ਜਾਂਦੇ ਹਾਂ, ਚਲੋ।
ਚਲੋ।
ਇਹ ਕੀਮੋ ਲੱਗੇ ਉਹਨੂੰ ਪਤਾ ਹੁੰਦਾ ਬਾਈ, ਬਹੁਤ ਔਖਾ।
ਕੋਈ ਏਸੀ ਵੀ ਨਹੀਂ ਚੱਲਦਾ ਬਾਈ, ਸਾਰੇ ਪੱਕੇ ਪਏ ਆ।
ਇਹ ਕੈਂਸਰ ਵਾਰਡ ਹੈ ਜੀ, ਤੇ ਆ ਪੁੱਛੋ ਇਹਨਾਂ ਦਾ ਹਾਲ ਕੀ ਵਿਚਾਰੀਆਂ ਦਾ। ਆ ਦੋਨੇ ਏਸੀ ਨਹੀਂ ਚੱਲ ਰਹੇ ਗੇ।
ਆ ਪੁੱਛੋ ਮਰੀਜ਼ ਪਏ, ਡਾਕਟਰ ਸਾਹਿਬ ਆਜੋ।
ਔਰ ਇਹ ਉਹ ਹਸਪੀਟਲ ਤੇ ਜੇ ਮਤਲਬ ਇਹ ਗੱਲਾਂ ਜਿਹੜੀ ਨਵੀਂ ਸਰਕਾਰ ਬਣੀ ਹੈ, ਇਹਨੂੰ ਪੁੱਛਦੇ ਯਾਰ, ਤੁਸੀਂ ਤਾਂ ਇੱਥੋਂ ਦੇ ਹੋ, ਫਰੀਦਕੋਟ ਦੇ ਸਪੀਕਰ ਸਾਹਿਬ ਇੱਥੋਂ ਦੇ ਆ, ਮੁੱਖ ਮੰਤਰੀ ਸਾਹਿਬ ਇੱਥੋਂ ਦੇ ਆ।
ਕੱਲ ਕੱਲ ਪਰਸੋਂ ਆ ਕੇ ਗਏ ਆ ਇੱਥੇ।
ਕੱਲ ਪਰਸੋਂ ਆ ਗਏ, ਕੱਲ ਪਰਸੋਂ ਇੱਥੇ ਆ ਕੇ ਗਏ ਹੋ ਤੇ ਆਹ ਹਾਲ ਹੈ।
ਲੋਕਾਂ ਦੇ ਲੋਕਾਂ ਦੇ ਦਾਨ ਕੀਤੇ ਵੀ ਸੀ, ਇਹ ਵੀ ਨਹੀਂ ਚਲਾ ਸਕਦੀ ਸਰਕਾਰ। ਲੋਕਾਂ ਨੇ ਦਾਨ ਕੀਤੇ ਦਾਨ ਕੀਤੇ ਹੋਏ ਆ ਜੀ।
ਅੱਛਾ, ਇਹ ਵੀ ਲੋਕਾਂ ਦੇ ਦਾਨ ਹੈ। ਹੁਣ ਇਹ ਅਸੀਂ ਨਹੀਂ ਕਹਿ ਰਹੇ, ਇਹਨਾਂ ਨੂੰ ਵਿਚਾਰਿਆਂ ਨੂੰ ਪੁੱਛ ਲਓ ਕੀ ਹਾਲ ਹੈ ਇਹਨਾਂ ਦਾ।
ਚੱਲ ਰਿਹਾ ਏਸੀ ਜੀ? ਦੱਸੋ ਤੁਸੀਂ, ਕੋਈ ਚੱਕਰ ਥੋੜਾ ਇਲਾਜ
ਤੇ ਕੀਮੋ ਤੋਂ ਬਾਅਦ ਸਰੀਰ 'ਚ ਅੱਗ ਲੱਗਦੀ ਹੈ,
ਆਓ ਇੰਨੀ ਨਾਲ
ਇੰਨੀ ਉਹ ਹੀਟੇਬਲ ਔਰ ਇੰਨੀ ਚੀਜ਼ ਹੁੰਦੀ ਹੈ, ਉਹਦੇ ਲਈ ਏਸੀ ਚਾਹੀਦਾ। ਤੇ ਵੇਖੋ ਵਿਚਾਰੀ ਦੇ ਆਹ ਹਾਲ ਵੇਖੋ ਕੀ ਹੈ, ਉੱਤੋਂ ਸ਼ੀਸ਼ੇ ਲੱਗੇ ਹੋਏ ਆ, ਬੰਦ ਆ ਸਾਰਾ, ਹਵਾ ਵੀ ਨਹੀਂ ਆਉਂਦੀ ਕਿਸੇ ਪਾਸਿਓਂ। ਹੈਂ, ਆਹ ਕੰਮ ਕਰਦੇ ਨੇ, ਇਹਨਾਂ ਨੂੰ ਪੁੱਛੋ ਕੀ ਹਾਲ। ਅੱਛਾ, ਆਹ ਅਸੀਂ ਇੱਕ ਹੋਰ ਆਏ ਆ, ਜਨਰਲ ਵਾਰਡ ਆ।
ਉਹ ਤੁਹਾਡੀ ਖਾਤਰ ਹੀ ਆਏ ਆ ਅਸੀਂ, ਕੋਈ ਡਾਕਟਰ ਨਹੀਂ, ਤੁਹਾਡੀ ਖਾਤਰ ਅਸੀਂ ਆਵਾਜ਼ ਉਠਾਉਣ ਆਏ ਆ।
ਲੱਖਾ ਸਿੰਘ ਸਿਧਾਣਾ।
ਹਾਂ, ਤੁਹਾਡੀ ਖਾਤਰ ਹੀ ਇੱਥੇ ਬੋਲਣ ਆਏ ਆ।
ਇੱਕ ਹੋਰ ਗੱਲ ਹੈ ਲੱਖੇ 'ਚ ਸਭ ਤੋਂ ਵੱਡੀ ਕਿ ਇੱਥੇ ਵੀ ਪਿਛਲੀ ਵਾਰ ਕਿ ਪ੍ਰਬੰਧ ਅੱਛਾ ਨਹੀਂ ਸੀ ਇੱਥੋਂ ਦਾ, ਔਰ ਮੈਨੂੰ ਯਾਦ ਆ ਅਸੀਂ ਵੀ ਕਿਹਾ ਸੀ ਆ ਕਿ ਰਾਜ ਬਹਾਦਰ ਅੱਛਾ ਕੰਮ ਨਹੀਂ ਕਰ ਰਿਹਾ। ਪਰ ਮੈਂ ਨਵੇਂ ਵੀਸੀ ਨੂੰ ਪੁੱਛਣਾ ਚਾਹੁੰਦਾ, ਕੀ ਹੋ ਰਿਹਾ ਵੀ ਇੱਥੋਂ ਦੇ ਪ੍ਰਬੰਧਨ ਆ ਕੀ ਹੋ ਰਿਹਾ? ਸਾਰਾ ਕੁਝ ਕੁਝ ਵੀ ਨਹੀਂ।
ਮਹੱਲਾ ਕਲੀਨਿਕ, ਮਹੱਲਾ।
ਆ ਦੇਖੋ ਵਿਚਾਰੇ।